ਹੋਲਾ ਮਹੱਲਾ ਮੌਕੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਰਹੀ ਹੈ। ਉੱਥੇ ਜੇਕਰ ਅਨੰਦਪੁਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਅਨੰਦਪੁਰ ਸਾਹਿਬ ਦੇ ਵਿੱਚ ਇਸ ਸਮੇਂ ਕਿਸਾਨੀ ਅੰਦੋਲਨ ਦੇ ਨਾਲ ਜੁੜੇ ਹੋਏ ਵੱਡੇ ਚਿਹਰੇ ਵੀ ਜਿਹੜੇ ਨੇ, ਉਹ ਸੰਗਤ ਦੇ ਰੂਪ ਦੇ ਵਿੱਚ ਨਤਮਸਤਕ ਹੋ ਰਹੇ ਨੇ। ਗੱਲਬਾਤ ਕਰਦੇ ਹਾਂ, ਸਭ ਤੋਂ ਪਹਿਲਾਂ ਸਤਨਾਮ ਸਿੰਘ ਹੋਰਾਂ ਦੇ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਪੀਟੀਸੀ ਦੀ ਸੰਗਤ ਦਾ, ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਕਿ ਜਿਹੜਾ ਚੈਨਲ ਹੈ ਇਸੇ ਤਰ੍ਹਾਂ ਸੰਗਤ ਦੀ ਸੇਵਾ, ਕੌਮ ਦੀ ਸੇਵਾ ਕਰੇ।
ਹੋਲੇ ਮਹੱਲੇ ਮਨਾਏ ਜਾ ਰਹੇ ਨੇ ਜੀ, ਉਹ ਇਤਿਹਾਸਕ ਧਰਤੀ ਜਿੱਥੋਂ ਗੁਰੂ ਸਾਹਿਬ ਨੇ ਨਿਡਰਤਾ, ਸੂਰਬੀਰਤਾ, ਜ਼ੁਲਮ ਦੇ ਖਿਲਾਫ ਲੜਨ ਦੀ ਗੱਲ ਕੀਤੀ। ਅੱਜ ਤੁਸੀਂ ਨਤਮਸਤਕ ਹੋਣ ਆਏ ਹੋ, ਦੂਜੇ ਪਾਸੇ ਬਾਰਡਰਾਂ ਦੇ ਉੱਪਰ ਵੀ ਜਿਹੜਾ ਬੈਠੇ ਹੋਏ ਲਗਾਤਾਰ ਸੰਘਰਸ਼ ਜਿਹੜਾ ਚੱਲ ਰਿਹਾ, ਕੀ ਕਹੋਗੇ ਦੋਨਾਂ ਚੀਜ਼ਾਂ ਦੀ ਜੇਕਰ ਗੱਲ ਕੀਤੀ ਜਾਵੇ?
ਦੇਖੋ, ਪਾਵਨ ਇਤਿਹਾਸਕ ਧਰਤੀ ਸ੍ਰੀ ਅਨੰਦਪੁਰ ਸਾਹਿਬ, ਜਿੱਥੇ ਖਾਲਸੇ ਦੀ ਸਿਰਜਣਾ ਹੋਈ, ਜਿੱਥੇ ਦਸਵੇਂ ਪਾਤਸ਼ਾਹ ਨੇ ਕੌਮ ਨੂੰ ਫਲਸਫਾ ਦਿੱਤਾ, ਸਿਧਾਂਤ ਦਿੱਤਾ, ਪੰਜਾਂ ਪਿਆਰਿਆਂ ਦੀ ਸਿਰਜਣਾ ਕੀਤੀ, ਉਸ ਧਰਤੀ ਦੇ ਉੱਤੇ ਨਿਮਾਣੇ ਸ਼ਰਧਾਲੂ ਵਜੋਂ ਅਸੀਂ ਮੋਰਚੇ ਵੱਲੋਂ ਆਏ ਹਾਂ ਕਿ ਮੋਰਚੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰੀਏ। ਜਿਹੜੇ ਕਿਸਾਨ ਵੀਰ ਮੋਰਚੇ 'ਚ ਡਟੇ ਹੋ ਆ ਜਾਂ ਪਿੱਛੇ ਕਿਸੇ ਰੂਪ ਦੇ ਵਿੱਚ ਮੋਰਚੇ ਦੀ ਚੜ੍ਹਦੀ ਕਲਾ ਲਈ ਕੰਮ ਕਰ ਰਹੇ ਆ, ਸਾਰੀ ਸੰਗਤ ਦੀ ਚੜ੍ਹਦੀ ਕਲਾ ਹੋਵੇ। ਔਰ ਤਖਤ ਸਾਹਿਬ ਤੇ ਅਰਦਾਸ ਬੇਨਤੀ ਕੀਤੀ ਹੈ ਕਿ ਪ੍ਰਮਾਤਮਾ ਜਿਵੇਂ ਪਹਿਲੇ ਮੋਰਚੇ ਨੂੰ ਬੁਲੰਦੀਆਂ ਤੇ ਪਹੁੰਚਾ ਕੇ ਜਿੱਤ ਪਹੁੰਚਾਈ ਆ, ਔਰ ਇਸ ਮੋਰਚੇ ਦੀ ਵੀ ਪ੍ਰਮਾਤਮਾ ਕਲਗੀਧਰ ਪਾਤਸ਼ਾਹ ਚੜ੍ਹਦੀ ਕਲਾ ਕਰਨ, ਸਾਰਿਆਂ ਕਿਸਾਨਾਂ ਦੇ ਉੱਤੇ ਮਿਹਰ ਭਰਿਆ ਹੱਥ ਗੁਰੂ ਸਾਹਿਬ ਆਪ ਰੱਖਣ।
ਲੱਗਦਾ ਹੈ ਕਿ ਮੋਰਚੇ ਦੀ ਜਿੱਤ ਹੋਏਗੀ, ਕਿਉਂਕਿ ਕੋਡ ਆਫ ਕੰਡਕਟ ਵੀ ਜਿਹੜਾ ਲੱਗ ਚੁੱਕਿਆ ਹੈ, ਕਿਤੇ ਨਾ ਕਿਤੇ ਵੋਟਾਂ ਵੀ ਜਿਹੜੀਆਂ ਆਉਣ ਵਾਲੀਆਂ, ਇੱਕ ਕੀ ਭਵਿੱਖ ਕੀ ਲੱਗਦਾ ਤੁਹਾਨੂੰ ਮੋਰਚੇ ਦਾ?
ਨਹੀਂ ਲੱਗਦਾ ਨਹੀਂ ਜੀ, ਇਹ ਅਟੱਲ ਵਿਸ਼ਵਾਸ ਹੈ। ਜੇ ਤਖਤ ਸਾਹਿਬ ਤੇ ਅਰਦਾਸ ਕਰਕੇ ਆਗੂ ਚੱਲੇ ਐ, ਤੁਹਾਨੂੰ ਯਾਦ ਹੈ ਇਸੇ ਇਸੇ ਕਿਲਾ ਆਨੰਦਗੜ੍ਹ ਨੂੰ ਅੱਠ ਅੱਠ ਮਹੀਨੇ ਦੇ ਘੇਰੇ ਪੈ ਰਹੇ, ਜਦੋਂ ਕੌਮ ਸੰਕਟਾਂ ਵਿੱਚ ਸੀ, ਜਦੋਂ ਬਾਹਰੋਂ ਰਾਸ਼ਨ ਪਾਣੀ ਬੰਦ ਹੋ ਗਿਆ, ਗੁਰੂ ਸਾਹਿਬ ਨੇ ਸਾਨੂੰ ਉਹ ਫਲਸਫਾ ਦਿੱਤਾ ਵੀ ਜਿੱਥੇ ਬਿਲਕੁਲ ਮੁਸ਼ਕਲ ਹਾਲਾਤ ਹੈ ਉੱਥੇ ਵੀ ਢਿੱਲ ਨਹੀਂ, ਉੱਥੇ ਵੀ ਆਪਣਾ ਦਿਲ ਨਹੀਂ ਡੋਲਾਉਣਾ। ਇਸ ਮੋਰਚੇ ਦੀ ਚੜ੍ਹਦੀ ਕਲਾ ਲਈ ਤਾਂ ਲੱਖਾਂ ਸੰਗਤਾਂ ਰਸਤਾਂ ਲੈ ਕੇ ਪਹੁੰਚ ਰਹੀਆਂ, ਗੱਡੀਆਂ ਲੈ ਕੇ, ਟਰੈਕਟਰ ਲੈ ਕੇ ਪਹੁੰਚ ਰਹੇ ਆ। ਇਹ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਰੋਸ਼ਨੀ ਮਿਲਦੀ ਹੈ ਵੀ ਔਖਿਆਂ ਹਾਲਾਤਾਂ ਵਿੱਚ ਵੀ ਸਾਡੇ ਪੂਰਵਜਾਂ ਨੇ, ਗੁਰੂ ਸਾਹਿਬਾਨਾਂ ਨੇ ਅੰਦੋਲਨ ਲੜੇ ਨਹੀਂ, ਜਿੱਤੇ ਆ ਔਰ ਵੱਡੀਆਂ ਵੱਡੀਆਂ ਤਾਕਤਾਂ ਨੂੰ ਮੂਧੇ ਮੂੰਹ ਸੁੱਟਿਆ। ਤੇ ਸਾਨੂੰ ਪੂਰਨ ਉਮੀਦ ਹੈ ਗੁਰੂ ਸਾਹਿਬ ਕਿਰਪਾ ਕਰਨਗੇ ਕਿ ਅਸੀਂ ਤਾਂ ਆਮ ਵਰਕਰ ਵਜੋਂ ਵਿਚਰਦੇ ਹਾਂ, ਜਿਹੜਾ ਸਾਰਾ ਫਲਸਫਾ ਸਿਧਾਂਤ, ਜੋ ਫਲਸਫਾ ਤੇ ਜੋ ਰੋਸ਼ਨੀ, ਜੋ ਪ੍ਰੇਰਣਾ, ਉਹ ਸਾਡੇ ਜਿਹੜਾ ਪਿਛਲਾ ਇਤਿਹਾਸ ਹੈ ਉਹਦੇ ਵਿੱਚੋਂ ਲੈ ਕੇ ਹੀ ਅੰਦੋਲਨ ਲੜੇ ਜਾਂਦੇ ਆ ਔਰ ਉਸੇ ਸੇਧ ਦੇ ਵਿੱਚ ਯਤਨ ਕਰ ਰਹੇ ਆ। ਜਿਵੇਂ ਸਾਰੇ ਸਿੰਘੂ ਬਾਰਡਰ ਦੇ ਉੱਤੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਪੁਰਬ, ਗੁਰੂ ਨਾਨਕ ਸਾਹਿਬ ਦਾ ਗੁਰਪੁਰਬ, ਸਾਰੇ ਹੀ ਆਪਾਂ ਇਤਿਹਾਸਕ ਦਿਹਾੜੇ ਮਨਾਉਂਦੇ ਰਹੇ ਆ। ਉਹਨਾਂ ਇਤਿਹਾਸਕ ਦਿਹਾੜਿਆਂ ਨੇ ਸਾਡਾ ਮਨੋਬਲ ਵੀ ਵਾਧਾ, ਕਿਸਾਨੀ ਦਾ ਮਨੋਬਲ ਵਾਧਾ ਔਰ ਉਹਦੇ ਚੋਂ ਰੋਸ਼ਨੀ ਮਿਲਦੀ ਹੈ। ਤੇ ਜਿਹੜਾ ਆਪਣਾ ਸ਼ਾਨਾ ਮੱਤਾ ਇਤਿਹਾਸ ਆ ਉਹਦੇ ਤੋਂ ਸਬਕ ਲੈ ਕੇ, ਉਹਦੇ ਤੋਂ ਸੇਧ ਲੈ ਕੇ ਅੱਗੇ ਕੁਝ ਜਿੰਨਾ ਕੁਝ ਅਸੀਂ ਕਰ ਸਕਦੇ ਹਾਂ ਓਨਾ ਕਰਨ ਦਾ ਯਤਨ ਜ਼ਰੂਰ ਕਰਾਂਗੇ।
ਬਿਲਕੁਲ, ਰੋਸ਼ਨੀ ਜਿਹੜੀ ਹੈ ਉਹ ਅਮੀਰ ਵਿਰਸੇ ਤੋਂ, ਅਮੀਰ ਇਤਿਹਾਸ ਤੋਂ ਜਿਹੜੀ ਲਈ ਜਾ ਰਹੀ ਹੈ। ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਜੇਕਰ ਸੰਗਤ ਹੈ, ਸੰਗਤ ਨੂੰ ਰੋਕ ਨਹੀਂ ਸਕਦੇ ਆ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਆ ਰਹੀ ਹੈ, ਆਪ ਮੁਹਾਰੇ ਚੜ੍ਹਦੀ ਕਲਾ ਦੇ ਵਿੱਚ ਹੈ, ਜੇਕਰ ਸਿੰਘੂ ਦੇ ਬਾਰਡਰਾਂ ਦੀ ਗੱਲ ਕੀਤੀ ਜਾਵੇ, ਬਾਰਡਰਾਂ ਦੇ ਉੱਪਰ ਲਗਾਤਾਰ ਡਟੇ ਹੋ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਪਹਿਲਾਂ ਤਾਂ ਸਮੁੱਚੀ ਸਾਧ ਸੰਗਤ ਦੇਸ਼ਾਂ ਵਿਦੇਸ਼ਾਂ ਜਿੱਥੇ ਬੈਠੀ ਹੈ, ਸਾਧ ਸੰਗਤ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ। ਔਰ ਮੈਂ ਇਹ ਕਹਾਂਗਾ ਕਿ ਜਿਵੇਂ ਬਾਰਡਰਾਂ ਤੇ ਬੈਠੀ ਹੈ ਸੰਗਤ, ਤੇ ਜਿੰਨੀ ਸੰਗਤ ਇੱਥੇ ਹੋਲੇ ਮਹੱਲੇ ਚ ਆ ਰਹੀ, ਅਪੀਲ ਵੀ ਕਰਾਂਗਾ ਕਿ ਸਾਰੀ ਸਾਧ ਸੰਗਤ ਨੂੰ ਅਪੀਲ ਹੈ ਕਿ ਬਾਰਡਰਾਂ ਤੋਂ ਜਦੋਂ ਆਪਾਂ ਸੌਰੀ ਜਦੋਂ ਇੱਥੋਂ ਹੋਲੇ ਮਹੱਲੇ ਚੋਂ ਫ੍ਰੀ ਹੁੰਨੇ ਆ, ਸਮਾਂ ਮਿਲਦਾ, ਤੇ ਇਸੇ ਤਰੀਕੇ ਨਾਲ ਟਰਾਲੀਆਂ ਲੈ ਕੇ ਭਾਵੇਂ ਥੋੜੇ ਸਮੇਂ ਲਈ ਬਾਰਡਰਾਂ ਤੇ ਜਾਈਏ। ਜਿਹੜੇ ਆਪਣੇ ਬਾਰਡਰਾਂ ਤੇ ਵੀਰ ਬੈਠੇ, ਉਹਨਾਂ ਦਾ ਮਨੋਬਲ ਵਧੇਗਾ। ਉਹ ਸੰਘਰਸ਼ੀ ਯੋਧੇ ਨੇ, ਗੁਰੂ ਸਾਹਿਬ ਦੇ ਫਲਸਫੇ ਤੇ ਚੱਲ ਕੇ ਹੀ ਇਹ ਉਸ ਜਾਬਰ ਸਰਕਾਰ ਦੇ ਅਗੇਂਸਟ ਜਿਹੜਾ ਸੰਘਰਸ਼ ਲੜਿਆ ਜਾ ਰਿਹਾ। ਸੋ ਉਹਨਾਂ ਦਾ ਮਨੋਬਲ ਵਧੇਗਾ ਜੇ ਆਪਣੇ ਸਾਥੀ ਇੱਥੋਂ ਹੋ ਕੇ ਹੋਲੇ ਮਹੱਲੇ ਤੋਂ ਗੁਰੂ ਘਰ ਨਤਮਸਤਕ ਹੋ ਕੇ ਉਹਨਾਂ ਮੋਰਚਿਆਂ ਤੇ ਵੀ ਹਾਜ਼ਰੀ ਭਰਨ।
ਪਿਛਲੇ ਮੋਰਚੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਮੋਰਚੇ ਦੀ ਜਿਹੜੀ ਜਿੱਤ ਹੋਈ ਸੀਗੀ, ਅਰਦਾਸਾਂ ਗੁਰੂ ਘਰਾਂ ਦੇ ਵਿੱਚ ਸੋਧ ਕੇ ਗੁਰੂ ਘਰਾਂ ਤੋਂ ਜਿਹੜੀ ਲੋੜ ਦੇ ਮੁਤਾਬਕ ਜਿਹੜੀ ਸਹਾਇਤਾ ਵੀ ਮਿਲੀ ਸੀਗੀ, ਲੱਗਦਾ ਹੈ ਕਿ ਫਿਰ ਜਿਹੜੀ ਜਿੱਤ ਹੋਊਗੀ?
ਹਾਂ ਬਿਲਕੁਲ, ਦੇਖੋ ਉਸੇ ਤਰ੍ਹਾਂ ਸੰਗਤਾਂ ਦੇਖੋ ਗੱਡੀਆਂ ਦੀਆਂ ਗੱਡੀਆਂ ਪਾਣੀ ਦੀਆਂ ਜਾ ਰਹੀਆਂ, ਸੰਗਤਾਂ ਉਸੇ ਤਰ੍ਹਾਂ ਲੰਗਰ ਲੈ ਕੇ ਜਾ ਰਹੀਆਂ। ਸੋ ਸੰਗਤਾਂ ਹਮੇਸ਼ਾ ਸਾਡੇ ਗੁਰੂ ਸਾਹਿਬ ਨੇ ਜੋ ਫਲਸਫਾ ਦਿੱਤਾ ਹੈ, ਵੰਡ ਛਕੋ, ਉਹ ਜਿਹੜਾ ਵੀਹਾਂ ਰੁਪਈਆਂ ਦਾ ਬਾਬੇ ਨਾਨਕ ਲੰਗਰ ਚਲਾਇਆ, ਉਹ ਸਾਰੇ ਫਲਸਫੇ ਨਾਲ ਭਰਿਆ ਹੋਇਆ ਇਤਿਹਾਸ ਸਾਡਾ, ਸਾਡਾ ਮਾਣਮੱਤੀ ਇਤਿਹਾਸ ਹੈ, ਅਮੀਰ ਇਤਿਹਾਸ ਹੈ। ਉਹ ਤੋਂ ਸੇਧ ਲੈਂਦੇ ਹੋਏ ਅੱਜ ਉੱਥੇ ਉਸੇ ਤਰ੍ਹਾਂ ਲੰਗਰ ਲੱਗੇ ਹੋਏ ਨੇ, ਉਸੇ ਤਰ੍ਹਾਂ ਲੋਕ ਸੇਵਾ ਕਰ ਰਹੇ ਨੇ, ਉਸੇ ਤਰ੍ਹਾਂ ਸਾਨੂੰ ਬਾਹਰੋਂ ਫੋਨ ਆ ਰਹੇ ਨੇ ਕਿ ਭਾਈ ਤਕੜੇ ਹੋ ਕੇ ਅੱਗੇ ਵਧੋ, ਅਸੀਂ ਸਾਰੀ ਸਮੁੱਚੀ ਸਾਧ ਸੰਗਤ ਜਿਹੜੀ ਸਿੱਖ ਸਾਧ ਸੰਗਤ ਹੈ ਤੁਹਾਡੇ ਨਾਲ ਹੈ।
ਬਿਲਕੁਲ, ਦੇਸ਼ ਦੇ ਰਾਜਨੀਤਿਕ ਮਾਹੌਲ ਦੀ ਮੈਂ ਇੱਕ ਵਾਰ ਫੇਰ ਗੱਲ ਕਰਾਂ, ਕਿਉਂਕਿ ਚੋਣਾਂ ਜਿਹੜੀਆਂ ਸਿਰ ਦੇ ਉੱਪਰ ਨੇ, ਕੋਡ ਆਫ ਕੰਡਕਟ ਲੱਗਿਆ ਹੋਇਆ ਹੈ, ਤੁਹਾਨੂੰ ਲੱਗਦਾ ਕਿ ਉਹਦਾ ਪ੍ਰਭਾਵ ਕਿਤੇ ਨਾ ਕਿਤੇ ਮੋਰਚੇ ਦੇ ਉੱਪਰ ਪੈ ਸਕਦਾ ਜਾਂ ਨਹੀਂ?
ਦੇਖੋ, ਮੋਰਚੇ ਤੇ ਪ੍ਰਭਾਵ ਤੋਂ ਅਸੀਂ ਨਿਸ਼ਚਿੰਤ ਹਾਂ। ਮੈਂ ਤੁਹਾਨੂੰ ਦੱਸਿਆ ਕਿ ਜੇ ਮੋਰਚਾ ਲੰਬਾ ਜਾਏਗਾ ਤੇ ਜ਼ਬਰ ਕਰਨ ਵਾਲੀ ਧਿਰ ਨੂੰ ਜਿਹੜੀ ਬੇਇਨਸਾਫੀ ਕਰਦੀ ਹੈ, ਉਹਦਾ ਬੇਨ ਉਹ ਬੇਇਨਸਾਫੀ ਕਰਕੇ ਕੋਈ ਫਾਇਦਾ ਨਹੀਂ ਹੋਣ ਵਾਲਾ, ਉਹਨਾਂ ਉਹਦਾ ਰਾਜਨੀਤਿਕ ਨੁਕਸਾਨ ਵੱਧ ਹੋਏਗਾ। ਸਾਨੂੰ ਅੰਦੋਲਨ ਲੰਬਾ ਲੜਨਾ ਪੈ ਸਕਦਾ, ਕੋਈ ਦੁੱਖ ਕਸ਼ਟ ਝੱਲਣੇ ਪੈ ਸਕਦੇ ਆ, ਲੇਕਿਨ ਅੰਦੋਲਨ ਜਿਹੜਾ ਸਾਰੇ ਆਗੂਆਂ ਦੇ ਇਰਾਦੇ ਦ੍ਰਿੜ ਨੇ। ਅੱਜ ਅਸੀਂ ਆਪਣੀ ਜਥੇਬੰਦੀ ਸਿਰਫ ਰਾਏ ਸਾਹਿਬ ਤੇ ਮੈਂ ਆਏ ਆ, ਥੋੜੇ ਦਿਨਾਂ ਤੱਕ ਜਿਹੜੀ ਮੋਰਚੇ ਦੀ ਸਮੁੱਚੀ ਲੀਡਰਸ਼ਿਪ ਆ, ਜਿਸ ਤਰ੍ਹਾਂ ਪੰਧੇਰ ਸਾਹਿਬ ਨੇ ਆਉਣਾ ਸੀ, ਉਹਨਾਂ ਦੀ ਤਬੀਅਤ ਕੁਝ ਠੀਕ ਨਹੀਂ, ਸਾਰੀ ਸਾਡੀ ਮੋਰਚੇ ਦੀ ਸੀਨੀਅਰ ਲੀਡਰਸ਼ਿਪ ਪੰਧੇਰ ਸਾਹਿਬ, ਡੱਲੇਵਾਲ ਸਾਹਿਬ, ਸਮੁੱਚੀਆਂ ਜਥੇਬੰਦੀਆਂ ਆਮ ਸ਼ਰਧਾਲੂ ਵਜੋਂ ਫਿਰ ਤਖਤ ਸਾਹਿਬ ਤੇ ਨਤਮਸਤਕ ਹੋਣ ਆਵਾਂਗੇ, ਜਿੱਥੇ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਚੱਲੇ ਆਂ। ਵਿਸਾਖੀ ਤੇ ਤਖਤ ਸ਼੍ਰੀ ਦਮਦਮਾ ਸਾਹਿਬ ਵੀ ਜਾ ਕੇ ਨਿਮਾਣੇ ਸਿੱਖ ਵਜੋਂ ਅਰਦਾਸ ਕਰਾਂਗੇ ਕਿ ਪ੍ਰਮਾਤਮਾ ਇਸ ਮੋਰਚੇ ਨੂੰ ਚੜ੍ਹਦੀ ਕਲਾ ਬਖਸ਼ੇ, ਆਗੂਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ, ਸੰਗਤ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ। ਜਿਹੜੀ ਜਿੱਤ ਆ ਉਹ ਗੁਰੂ ਸਾਹਿਬ ਦੀ ਬਖਸ਼ਿਸ਼ ਚੋਂ ਹੋਣੀ ਹੈ। ਆਗੂਆਂ ਦਾ ਫਰਜ਼ ਆ, ਲੋਕਾਂ ਦਾ ਫਰਜ਼ ਆ ਅੰਦੋਲਨ ਲੜਨਾ। ਜਿਹੜੀ ਜਿੱਤ ਆ, ਭਈ ਜੀਤ ਮੇਰੀ ਕਿਰਪਾ ਅਕਾਲ ਤੇਰੀ ਹੈ, ਗੁਰੂ ਸਾਹਿਬ ਦਾ ਸਿਧਾਂਤ ਹੈ। ਜਦੋਂ ਅਕਾਲ ਪੁਰਖ ਦੀ ਕਿਰਪਾ ਹੋਣੀ ਹੈ ਉਦੋਂ ਜਿੱਤ ਹੋਣੀ ਹੈ।
ਬਿਲਕੁਲ, ਇਹ ਉਹ ਧਰਤੀ ਹੈ ਅਨੰਦਪੁਰ ਸਾਹਿਬ ਦੀ ਧਰਤੀ, ਜਿੱਥੇ ਸਾਹਿਬੇ ਕਮਾਲ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਵੱਲੋਂ ਖਾਲਸਾ ਪੰਥ ਨੂੰ ਹੋਲਾ ਮਹੱਲਾ ਬਖਸ਼ਿਆ ਗਿਆ, ਖਾਲਸਾ ਪੰਥ ਪ੍ਰਗਟ ਕੀਤਾ ਗਿਆ।
ਨਿਰਭੈਤਾ ਜਿਹੜੀ ਵਰਤੀ ਅ, ਜਿਹੜੀ ਦਿੱਤੀ ਗਈ, ਨਿਡਰਤਾ ਜਿਹੜੀ ਆ ਉਹ ਸਿੱਖਾਂ ਦੇ ਵਿੱਚ ਭਰੀ ਗਈ ਤੇ ਖਾਸ ਤੌਰ ਤੇ ਜ਼ੁਲਮ ਤੇ ਜ਼ਬਰ ਦੇ ਖਿਲਾਫ ਜਿਹੜੀ ਲੜਾਈ ਲੜਨ ਦੇ ਲਈ ਪ੍ਰੇਰਿਤ ਕੀਤਾ ਗਿਆ, ਨਵੀਂ ਰੂਹ ਫੂਕੀ ਗਈ। ਉਸੇ ਤਰੀਕੇ ਦੇ ਨਾਲ ਕਿਸਾਨੀ ਆਗੂ ਜ- ਜਿਹੜੇ ਹੈਗੇ ਨੇ, ਕਿਸਾਨੀ ਦੇ ਨਾਲ ਜੁੜੇ ਹੋਏ ਲੀਡਰ, ਉਹਨਾਂ ਦਾ ਕਹਿਣਾ ਕਿ ਅੱਜ ਨਿਮਾਣੇ ਸਿੱਖ ਦੇ ਵਜੋਂ ਅਨੰਦਪੁਰ ਸਾਹਿਬ ਦੀ ਇਸ ਧਰਤੀ ਤੇ ਪੁੱਜੇ ਹਾਂ ਤੇ ਉਸੇ ਸ਼ਿੱਦਤ ਦੇ ਨਾਲ, ਉਸੇ ਹੀ ਜੋਸ਼ ਦੇ ਨਾਲ ਉਸ ਸੰਘਰਸ਼ ਨੂੰ ਅੱਗੇ ਲੈ ਕੇ ਜਾਣਗੇ ਤੇ ਆਖਿਰਕਾਰ ਜਿਹੜੀ ਜਿੱਤ ਹੈ ਉਹ ਪੰਜਾਬ ਦੇ ਕਿਸਾਨਾਂ ਦੀ ਹੋਵੇਗੀ। ਸੋ ਕੈਮਰਾਮੈਨ ਮਨਪ੍ਰੀਤ ਦੇ ਨਾਲ ਬੀਐਸ ਚਾਨਾ, PTC News, ਸ਼੍ਰੀ ਅਨੰਦਪੁਰ ਸਾਹਿਬ।